ਮੈਨੂੰ ਮਾਣ ਸੀ ਆਪਣੇ ਪੁੱਤ ਤੇ ਬਹੁਤ ਜ਼ਿਆਦਾ, ਜਿਹੜਾ ਸਾਨੂੰ ਛੱਡ ਕੇ ਚਲੇ ਗਿਆ।
ਜੀ।
ਉਹਦਾ ਘਾਟਾ ਤੇ ਪੂਰਾ ਨਹੀਂ ਹੋਣਾ, ਪਰ ਕਬੱਡੀ ਜਗਤ ਜਿਹੜਾ ਉਹਨੂੰ ਬਹੁਤ ਪਿਆਰ ਕਰਦਾ ਵਾ ਤੇ ਕਰਦਾ ਰਹੂਗਾ।
ਜੀ ਜੀ
ਭਾਜੀ, ਲੱਗ ਤੇ ਬਹੁਤ ਵਧੀਆ ਰਿਹਾ, ਪਰ ਅਸੀਂ ਸੁਖਮਨ ਨੂੰ ਬਹੁਤ ਮਿਸ ਕਰ ਰਹੇ ਹਾਂ ਤੇ ਉਹਦੀ ਘਾਟ ਜਿਹੜੀ ਉਹ ਪੂਰੀ ਨਹੀਂ ਹੋਊਗੀ।
ਜੀ ਜੀ
ਅਸੀਂ ਅਰਸ਼ ਦੇ ਵਿੱਚੋਂ ਹੀ ਹੁਣ ਸੁਖਮਨ ਨੂੰ ਵੇਖਾਂਗੇ। ਬਹੁਤ ਖੁਸ਼ੀ ਦੀ ਗੱਲ ਆ ਕਿ ਅਰਸ਼ ਨੂੰ ਗੱਡੀ ਮਿਲ ਰਹੀ ਆ, ਪਰ ਜੇ ਸੁਖਮਨ ਨਾਲ ਹੁੰਦਾ ਤੇ ਖੁਸ਼ੀ ਜਿਹੜੀ ਆ ਹੋਰ ਦੁੱਗਣੀ ਹੋਣੀ ਸੀ।
ਜੀ ਬਿਲਕੁਲ ਜੀ
ਉਹਦਾ ਕਰਕੇ ਅਸੀਂ ਉਹਨੂੰ ਬਹੁਤ ਮਿਸ ਕਰ ਰਹੇ ਹਾਂ।
ਜੀ
ਬੜੀ ਦੀ ਖੁਸ਼ੀ ਦੀ ਗੱਲ ਆ ਕਿ ਜਿਹੜੇ ਪ੍ਰਮੋਟਰ ਵੀਰ ਆ, ਉਹ ਮੇਰੇ ਬੇਟੇ ਨੂੰ ਇਹ ਮਾਣ ਦੇ ਰਹੇ ਆ, ਪਰ ਇੱਕੋ ਘਾਟ ਆ ਜਿਹੜੀ ਉਹ ਪੂਰੀ ਨਹੀਂ ਕਰ ਸਕਦੇ।
ਜੀ ਜੀ ਬਿਲਕੁਲ।
ਹਾਂਜੀ ਹਾਂਜੀ, ਮੇਰੇ ਕੋਲ ਰੋਟੀ ਖਾ ਕੇ ਫੇਰ ਗਿਆ ਸੀ, ਕਹਿ ਕੇ ਵੀ ਗਿਆ ਕਿ ਜਦੋਂ ਮੈਂ ਗੱਡੀ ਲੈ ਕੇ ਵਾਪਸ ਆਉਂਗਾ ਤੇ ਤੁਸੀਂ ਦੇਗ ਬਣਾ ਕੇ ਗੁਰਦੁਆਰਾ ਸਾਹਿਬ ਲੈ ਕੇ ਆਉਣੀ ਆ, ਮੈਂ ਉੱਥੇ ਆਉਂਗਾ ਸਿੱਧਾ।
ਜੀ। ਵਾਹ ਜੀ ਵਾਹ। ਹੂੰ ਜੀ।
ਅੱਠ ਵਜੇ ਮੇਰੀ ਫੋਨ ਤੇ ਗੱਲ ਵੀ ਹੋਈ ਆ ਕਿ ਮੈਂ ਵੀ ਮੰਮੀ ਆ ਜਾਣ ਲੱਗਾ, ਕੱਲ ਨੂੰ ਗੱਡੀ ਮਿਲਣੀ ਆ, ਏਸੀ ਨਹੀਂ ਚੱਲਿਆ ਗੱਡੀ ਦਾ।
ਜੀ। ਜੀ ਜੀ।
ਤੇ ਬਾਅਦ ਵਿੱਚ ਦਸ ਵਜੇ ਤੋਂ ਬਾਅਦ ਫੋਨ ਨਹੀਂ ਚੱਕਿਆ। ਫੋਨ ਉਹਦਾ ਕਿਤੇ ਉਹ ਜਿੱਥੇ ਉਹਨੂੰ ਅਟੈਕ ਹੋਇਆ ਉੱਥੇ ਡਿੱਗ ਗਿਆ ਸੀ।
ਹੂੰ
ਬਾਅਦ ਵਿੱਚ ਮੇਰੀ ਗੱਲ ਨਹੀਂ ਹੋਈ। ਬਾਅਦ ਚ ਬਾਰਾਂ ਵਜੇ ਫਿਰ ਫੋਨ ਆਇਆ ਉਹਨਾਂ ਦਾ ਤੇ ਫਿਰ ਸਾਨੂੰ ਬਹੁਤ ਮਾਣ ਆ ਜੀ, ਬਹੁਤ ਜ਼ਿਆਦਾ ਮਾਣ ਸੀ।
ਜੀ। ਹੂੰ
ਤੇ ਇਹ ਜਿੰਨੀ ਵੀ ਪ੍ਰਾਪਤੀ ਮਿਲੀ ਆ, ਇਹ ਗੁਰੂ ਅਰਜਨ ਦੇਵ ਜੀ ਦੇ ਮਹਾਰਾਜ ਦੇ ਅਸੀਂ ਵਿਸ਼ਵਾਸ ਰੱਖਦੇ ਹਾਂ, ਉਹਨਾਂ ਦੇ ਦਰ ਤੇ ਜਾਂਦੇ ਸੀ।
ਜੀ।
ਇਹ ਜੋ ਵੀ ਕੁਝ ਦਿੱਤਾ ਉਸ ਵਾਹਿਗੁਰੂ ਨੇ ਦਿੱਤਾ।
ਕਿਆ ਬਾਤ, ਕਿਆ ਬਾਤ।
ਅਸੀਂ ਉਸ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨੇ ਐਡੀ ਵੱਡੀ ਪ੍ਰਾਪਤੀ ਤੇ ਮੇਰੇ ਬੇਟਿਆਂ ਨੂੰ ਪਹੁੰਚਾਇਆ ਸੀ।
ਜੀ।
ਬਸ ਇੱਕੋ ਹੀ ਘਾਟ ਪੈ ਗਈ ਜਿਹੜੀ ਉਹ ਪ੍ਰਮਾਤਮਾ ਪੂਰੀ ਨਹੀਂ ਕਰ ਸਕਦਾ, ਹੋਰ ਤੇ ਸਭ ਕੁਝ।
ਜੀ।
ਅਸੀਂ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਬੱਚਿਆਂ ਨੂੰ ਇੰਨਾ ਪਿਆਰ ਕਰਦੇ ਆ, ਉਹਨਾਂ ਦੇ ਪਿਆਰ ਦੇ ਸਦਕੇ ਹੀ ਸਾਡੇ ਬੱਚੇ ਜਿਹੜੇ ਆ ਇੱਥੋਂ ਤੱਕ ਪਹੁੰਚੇ ਆ।
ਕਿਆ ਬਾਤ ਹੈ ਜੀ।
ਤੇ ਮਹਾਰਾਜ ਪ੍ਰਮਾਤਮਾ ਅਰਸ਼ ਨੂੰ ਬਹੁਤ ਜ਼ਿਆਦਾ ਤਰੱਕੀ ਦੇਵੇ ਕਿ ਅਸੀਂ ਸੁਖਮਨ ਦਾ ਜਿਹੜਾ ਅਰਸ਼ ਦੇ ਵਿੱਚੋਂ ਵੇਖ ਸਕੀਏ।
ਜੀ।